ਮੋਣਾ ਕੋਲ ਰੋਕੇ ਆਇਆ ਖਾਲੀ ਖੜੇ ਮੰਝਿਆਂ ਦੀਆਂ ਘਰ ਦੌਣਾ ਕੋਲ ਰੋਕੇ ਆਇਆ ਦੇਖਣ ਨੂੰ ਉਂਝ ਤਾਂ ਬਸ ਯੋ ਬਾਣ ਦੀਆਂ ਰस्सियां ਸੀ ਚਮਚਮ ਕੇ ਰੋਇਆ ਮੇਰੇ ਬਾਪੂ ਨੇ ਕੱਸੀਆਂ ਸੀ ਆਹ ਬੜੀ ਗੱਲ ਆਖਰੀ ਵਾਰੀ ਮੇਰੇ ਬਾਪੂ ਨੇ ਕਸਿਆਸੀ ਮੈਂ ਦੌਣਾ ਕੋਲ ਰੋਕੇ ਆਇਆ ਦਿਲ ਕੀਤਾ ਢੱਠਿਆ ਚੌਂਕਾ ਲਿਪਦੇ ਮਾਂ ਕਰਕੇ ਕਹਾਣੀ ਅੱਧ ਟੁੱਟੀ ਨੁੱਕਰੇ ਦੇ ਵਿੱਚ ਬੇਬੇ ਦੀ ਦੇਖ ਮਧਾਣੀ ਦਿਲ ਕੀਤਾ ਢੱਠਿਆ ਚੌਂਕਾ ਲੇਪੋ ਦੇ ਮੱਕਰ ਕੇ ਕਾਣੀ ਅੱਧ ਟੁੱਟੀ ਨੁਕਰ ਦੇ ਵਿੱਚ ਬੇਬੇ ਦੀ ਦੇਖ ਮਧਾਣੀ ਚੇਤੇ ਆਈ ਉਮਰ ਨਿਆਣੀ ਦਿੰਦੀ ਰਹੀ ਰੜਕ ਜੀ ਦੇ ਨਾਲ ਮੱਖਣ ਤੇ ਲੱਸੀਆਂ ਸੀ ਆਖਰੀ ਵਾਰੀ ਮੇਰੇ ਬਾਪੂ ਨੇ ਕਸੀਆਂ ਸੀ ਮੈਂ ਦੌਣਾ ਕੋਲ ਰੋਕੇ ਆਇਆ ਖੂਤੇ ਜਿਹੜਾ ਅੰਬ ਦਾ ਬੂਟਾ ਬਾਪੂ ਦਾ ਹੱਥੀ ਲਾਇਆ ਲੱਗਿਆ ਮੈਨੂੰ ਉਹਦੇ ਵਰਗਾ ਭੱਜ ਕੇ ਮੈਂ ਜੱਫਾ ਪਾਇਆ ਖੂਤੇ ਜਿਹੜਾ ਅੰਬ ਦਾ ਬੂਟਾ ਬਾਪੂ ਦਾ ਹੱਥੀ ਲਾਇਆ ਲੱਗਿਆ ਮੈਨੂੰ ਉਹਦੇ ਵਰਗਾ ਭੱਜ ਕੇ ਮੈਂ ਜੱਫਾ ਪਾਇਆ ਤੂੰ ਬਾਪੂ ਦਾ ਸਾਥ ਨਿਭਾਇਆ ਰੁੱਤਾਂ ਜਦ ਤਤੀਆਂ ਸੀ ਕੀ ਵਾਹ ਕਿੰਨੀਆਂ ਦਪਹਿਰਾਂ ਇੱਥੇ ਬਾਪੂ ਨੇ ਕਟੀਆਂ ਸੀ ਮੈਂ ਪੌਣਾ ਕੋਲ ਰੋਕੇ ਆਇਆ ਕਿ ਮੁੜਨਾ ਸੀ ਪਿੰਡ ਪਤਾਣੇ ਕਿਹੜੇ ਘਰ ਮੁੜ ਗਿਆ ਬਾਪੂ ਸਾਡੇ ਲਈ ਤਾਣੇ ਬੁਣਦਾ ਦੁਨੀਆਂ ਤੋਂ ਤੁਰ ਗਿਆ ਬਾਪੂ ਮੁੜਨਾ ਸੀ ਪਿੰਡ ਪਤਾਣੇ ਕਿਹੜੇ ਘਰ ਮੁੜ ਗਿਆ ਬਾਪੂ ਸਾਡੇ ਲਈ ਤਾਣੇ ਬੁਣਦਾ ਦੁਨੀਆ ਤੋਂ ਤੁਰ ਗਿਆ ਬਾਪੂ ਠੰਡਾ ਸੀ برف ਦੇ ਵਰਗਾ ਛੇਤੀ ਹੀ ਖੁਰ ਗਿਆ ਬਾਪੂ ਲੈ ਗਿਆ ਪੀੜਾ ਥੰਦੀ ਲੈ ਗਿਆ ਪੀੜਾ ਨਾਲੇ ਪੁੱਛੀਆਂ ਨਾ ਦਸੀਆਂ ਸੀ ਆਖਰੀ ਵਾਰੀ ਮੇਰੇ ਬਾਪੂ ਨੇ ਕਸੀਆਂ ਸੀ ਮੈਂ ਪੌਣਾ ਕੁੜ ਰੋਕੇ ਆਇਆ ਪੌਣਾ ਕੁੜ ਰੋਕੇ ਆਇਆ ਮੌਣਾ ਕੁੜ ਰੋਕੇ ਆਇਆ ਓਏ